ਸਟਾਰਟ। ਚੰਗੀ ਸਰੀਰਿਕ ਸਿਹਤ ਅਤੇ ਉੱਤਮ ਮਾਨਸਿਕ ਸਥਿਤੀ ਲਈ ਚਿੰਤਨ ਮਨ ਦੇ ਨਾਲ-ਨਾਲ ਚੰਗੀ ਨੀਂਦ ਦੀ ਵੀ ਜ਼ਰੂਰਤ ਹੁੰਦੀ ਹੈ। ਨੀਂਦ ਵਿੱਚ ਅੜਿੱਕਾ ਪੈਣ ਉੱਤੇ ਨਾ ਸਿਰਫ ਸਰੀਰਕ ਬਲਕਿ ਮਾਨਸਿਕ ਸਿਹਤ ਉੱਤੇ ਵੀ ਉਲਟ ਅਸਰ ਪੈਂਦਾ ਹੈ। ਸਰੀਰ ਬਿਮਾਰੀਆਂ ਦਾ ਘਰ ਹੋਣ ਲੱਗਦਾ ਹੈ ਅਤੇ ਮਾਨਸਿਕ ਪੱਧਰ ਉੱਤੇ ਤਣਾਅ ਦੇ ਨਾਲ-ਨਾਲ ਨੁਕਸਦਾਰ ਅਵਸਥਾ ਦੀ ਵੀ ਨੌਬਤ ਆ ਜਾਂਦੀ ਹੈ। ਸਵਾਲ ਇਹ ਹੈ ਕਿ ਜਾਗਣ ਦੀ ਤਰ੍ਹਾਂ ਜਦ ਜੀਵਨ ਵਿੱਚ ਨੀਂਦ ਦੀ ਵੀ ਮਹੱਤਤਾ ਹੈ ਤਾਂ ਨੀਂਦ ਵਿੱਚ ਅੜਿੱਕਾ ਕਿਉਂ ਪੈ ਰਿਹਾ ਹੈ? ਮੌਜੂਦਾ ਦੌਰ ਵਿੱਚ ਅਨੀਂਦਰੇ ਦੀ ਬਿਮਾਰੀ ਕਿਉਂ ਵਧ ਰਹੀ ਹੈ? ਨੀਂਦ ਦੇ ਗਾਇਬ ਹੋਣ ਦੇ ਵਿਸ਼ੇ ਵਿੱਚ ਮਹਾਂਭਾਰਤ ਵਿੱਚ ਧ੍ਰਿਤਰਾਸ਼ਟਰ ਅਤੇ ਵਿਦੁਰ ਵਿਚਾਲੇ ਗੱਲਬਾਤ ਦਾ ਜ਼ਿਕਰ ਪ੍ਰਸੰਗਿਕ ਹੈ। ਉਹਨਾਂ ਨੇ ਕਿਹਾ ਕਿ ਕਮਜ਼ੋਰ ਵਿਅਕਤੀ ਜਦ ਕਿਸੇ ਤਾਕਤਵਰ ਮਨੁੱਖ ਨਾਲ ਵੈਰ ਪਾ ਲੈਂਦਾ ਹੈ ਉਦੋਂ ਉਸਨੂੰ ਨੀਂਦ ਨਹੀਂ ਆਉਂਦੀ ਹੈ। ਦੂਜਿਆਂ ਦੇ ਧਨ ਆਦਿ ਨੂੰ ਫਰੇਬ ਨਾਲ ਲੈਣ ਉੱਤੇ ਵੀ ਵਿਅਕਤੀ ਨੂੰ ਨੀਂਦ ਨਹੀਂ ਆਉਂਦੀ ਹੈ। ਜੇ ਵਿਅਕਤੀ ਜੀਵਨ ਵਿੱਚ ਬੇਤੁਕੇ ਕੰਮ ਕਰਦਾ ਹੈ ਅਤੇ ਕਦੇ ਉਸਨੂੰ ਪਛਤਾਵਾ ਹੁੰਦਾ ਹੈ ਤਾਂ ਉਸਦੀ ਨੀਂਦ ਉੱਡ ਜਾਂਦੀ ਹੈ। ਚੋਰਾਂ ਅਤੇ ਕਾਮੀ ਵਿਅਕਤੀ ਨੂੰ ਵੀ ਨੀਂਦ ਨਹੀਂ ਆਉਂਦੀ ਹੈ। ਇਸ ਲਈ ਸਾਰਿਆਂ ਨੂੰ ਅਨੀਂਦਰੇ ਦੇ ਇਨ੍ਹਾਂ ਕਾਰਨਾਂ ਤੋਂ ਬਚਣਾ ਚਾਹੀਦਾ ਹੈ। ਸਟਾਰਟ। ਚੀਜ਼ਾਂ ਦਾ ਸਹੀ ਪਰਿਪੇਖ ਵਿੱਚ ਮੁਲਾਂਕਣ ਕਰਨਾ ਅਤੇ ਸਮਰੱਥਾ ਅਤੇ ਹਾਲਾਤ ਨੂੰ ਧਿਆਨ ਵਿੱਚ ਰੱਖਦੇ ਹੋਏ ਜੀਵਨ ਜਿਊਣਾ ਹੀ ਸਕਾਰਾਤਮਿਕਤਾ ਹੈ। ਜੇ ਹਾਲਾਤ ਸਾਡੇ ਹਿੱਤ ਵਿੱਚ ਨਹੀਂ ਹਨ ਤਾਂ ਉਹਨਾਂ ਨੂੰ ਆਪਣੇ ਹਿੱਤ ਵਿੱਚ ਕਰਨ ਲਈ ਜੂਝਣਾ ਹੀ ਸਕਾਰਾਤਮਿਕਤਾ ਹੈ। ਵਿਸ਼ਵ ਵਿੱਚ ਅਜਿਹਾ ਕੋਈ ਕੰਮ ਨਹੀਂ ਹੈ ਜਿਸਨੂੰ ਇਨਸਾਨ ਨਾ ਕਰ ਸਕੇ ਡੰਡੀ। ਦਿਲ ਵਿੱਚ ਕੰਮਾਂ ਪ੍ਰਤੀ ਜਨੂੰਨ ਅਤੇ ਲਗਨ ਹੋਣੀ ਚਾਹੀਦੀ ਹੈ ਡੰਡੀ। ਸਕਾਰਾਤਮਿਕਤਾ ਆਤਮ-ਵਿਸ਼ਵਾਸ ਨਾਲ ਹੀ ਪੈਦਾ ਹੁੰਦੀ ਹੈ। ਜਿੰਨੀ ਜ਼ਿਆਦਾ ਚਾਹਤ ਹੈ, ਉਸ ਤੋਂ ਵੱਧ ਮਿਹਨਤ ਕਰਨ ਦੀ ਸਮਰੱਥਾ ਹੀ ਸਾਨੂੰ ਸਕਾਰਾਤਮਿਕ ਬਣਾ ਸਕਦੀ ਹੈ ਡੰਡੀ। ਕੁਝ ਵੀ ਅਜਿਹਾ ਨਹੀਂ ਹੁੰਦਾ ਜੋ ਬਦਲਿਆ ਨਾ ਜਾ ਸਕੇ। ਜਦ ਅਸੀਂ ਸਵਾਰਥ ਤੋਂ ਉੱਠ ਕੇ ਦੂਜਿਆਂ ਲਈ ਕੁਝ ਕਰਨ ਲਈ ਤਿਆਰ ਹੁੰਦੇ ਹਾਂ ਤਾਂ ਅਸੀਂ ਸਕਾਰਾਤਮਿਕ ਹੋ ਜਾਂਦੇ ਹਾਂ ਡੰਡੀ। ਸੱਚ ਹੈ ਕਿ ਤੁਹਾਡੇ ਵੱਲੋਂ ਕੀਤਾ ਗਿਆ ਕੋਈ ਕੰਮ ਫਲ ਨਾ ਦੇਵੇ, ਇਹ ਨਾਮੁਮਕਿਨ ਹੈ ਡੰਡੀ। ਸਭ ਕੁਝ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕੰਮ ਨੂੰ ਕਿਵੇਂ ਕਰਦੇ ਹੋ ਡੰਡੀ। ਮੰਨਿਆ ਕਿ ਤੁਸੀਂ ਬਹੁਤ ਚੰਗੇ ਡਰਾਈਵਰ ਹੋ, ਪਰ ਕੀ ਤੁਸੀਂ ਅੱਖਾਂ ਬੰਦ ਕਰ ਕੇ ਗੱਡੀ ਚਲਾ ਸਕਦੇ ਹੋ ਡੰਡੀ। ਜੀਵਨ ਵੀ ਅਜਿਹਾ ਹੀ ਹੈ, ਗੱਡੀ ਚਲਾਉਣ ਵਰਗਾ। ਕਦੀ ਤੇਜ਼ ਚੱਲਦਾ ਹੈ ਅਤੇ ਕਦੀ ਹੌਲੀ, ਕਦੀ ਕਲੱਚ ਫੜਨਾ ਪੈਂਦਾ ਹੈ ਤਾਂ ਕਦੀ ਗੇਅਰ ਬਦਲਣਾ ਪੈਂਦਾ ਹੈ ਡੰਡੀ।